ਹੈਰੀ ਸੰਧੂ ਸਾਡਾ ਭਰਾ, ਆਜ਼ਾਦ ਕਬੱਡੀ ਕਲੱਬ ਦੀ ਟੀਮ ਕਹਿੰਦੇ ਵੱਡੇ ਪੱਧਰ ਤੇ ਬਣੂਗੀ। ਆਓ ਸਾਹਮਣੇ ਇੰਦਰਜੀਤ, ਇਹ ਸਪਾਈਡਰਮੈਨ ਹੈ, ਇਹਨੂੰ ਸਪਾਈਡਰਮੈਨ ਕਹਿੰਦੇ ਆ। ਆਓ ਦੂਜੇ ਪਾਸੇ ਕੀਤੂ ਤੇ ਸਪਾਈਡਰਮੈਨ। ਆ ਰੈਂਕੂ ਖਰੇਟੀ ਦੀਆਂ ਦੋ ਕਬੱਡੀਆਂ ਪੰਜ ਹਜ਼ਾਰ ਦੀਆਂ। ਬੱਗੇ ਪਿੰਡ ਵਾਲਾ ਦੁੱਲਾ, ਦੁੱਲਾ, ਦੁੱਲਾ ਖੇਡ ਮੈਦਾਨ ਅੰਦਰ ਏ ਵਾਹ, ਨਹੀਂ ਉਹ ਰੀਸ ਹੈ। ਪੁਆਇੰਟ ਫਰਿਆਦ ਦਾ, ਸ਼ੱਕਰਪੁਰੀਆ ਫਰਿਆਦ ਜੱਫਾ ਲਾ ਗਿਆ।
ਆਓ ਅਗਲੀ ਰੇਡ ਕਹਿੰਦੇ ਸ਼ਾਜੀ ਪਾਉਣ ਦੇ ਲਈ ਵਧਿਆ ਹੋਇਆ।
ਹੁਣ ਤਿੰਨ ਹਜ਼ਾਰ ਦਾ। ਛਿਆਸੀ ਹਜ਼ਾਰ ਦਰਸ਼ਕ ਜੁੜਿਆ ਹੋਇਆ ਹੈ, ਛਿਆਸੀ ਹਜ਼ਾਰ ਫਾਈਨਲ ਮੈਚ ਦੇ ਨਾਲ ਜੁੜਿਆ ਹੋਇਆ ਦਰਸ਼ਕ। ਆਓ ਸਾਹਮਣੇ ਮੇਰੇ ਮਿੱਤਰੋ, ਫਰਿਆਦ ਤੇ ਗੁਰੀ ਧਲੇਰ, ਫਰਿਆਦ ਤੇ ਗੁਰੀ ਧਲੇਰ, ਤੇਰਾਂ ਤੇਰਾਂ ਨੰਬਰ ਹੋ ਗਏ। ਬੈਸਟਾਂ ਨੂੰ ਸੋਨਾਲੀਕਾ ਨੇ ਦੋ ਲੱਖ ਤੇ ਡੇਢ ਲੱਖ ਹੈ। ਕਾਂਗੇ ਵਾਲਾ ਸੋਨੂ ਵਿਰਕ ਤੇ ਹੈਪੀ ਵਿਰਕ ਕਹਿੰਦੇ ਵੀ ਵੱਡੇ ਮਾਣ ਕਰਾਂਗੇ ਕਿ ਤਿੰਨ ਤਿੰਨ ਜੱਫੇ, ਦੋ ਦੋ ਜੱਫੇ ਲੱਖ ਲੱਖ ਦੇ ਹੋਣਗੇ ਮੇਰੇ ਵੀਰੋ। ਜੱਸੀ ਬੈਲਜੀਅਮ, ਹੈਰੀ ਸੰਧੂ ਸਾਡਾ ਭਰਾ, ਆਜ਼ਾਦ ਕਬੱਡੀ ਕਲੱਬ ਦੀ ਟੀਮ ਕਹਿੰਦੇ ਵੱਡੇ ਪੱਧਰ ਤੇ ਬਣੂਗੀ। ਆਓ ਸਾਹਮਣੇ ਇੰਦਰਜੀਤ, ਇਹ ਸਪਾਈਡਰਮੈਨ ਹੈ, ਇਹਨੂੰ ਸਪਾਈਡਰਮੈਨ ਕਹਿੰਦੇ ਆ। ਆਓ ਦੂਜੇ ਪਾਸੇ ਕੀਤੂ ਤੇ ਸਪਾਈਡਰਮੈਨ, ਆ ਤੇ ਸਪਾਈਡਰਮੈਨ ਵਾਲੀ ਗੱਲ ਹੀ ਹੋ ਗਈ ਮੇਰੇ ਮਿੱਤਰੋ।
ਆ ਦੁੱਖ ਟੁੱਟ ਗਏ, ਦੁੱਖ ਟੁੱਟ ਗਏ, ਦੁੱਖ ਟੁੱਟ ਗਏ,
ਦੁੱਖ ਟੁੱਟ ਗਏ। ਉਹ ਹਰਿਆਣੇ ਵਾਲਿਓ, ਦੁੱਖ ਟੁੱਟੇ ਕਿ ਨਹੀਂ ਫੇਰ? ਟਾਂਡਰਾ ਤੇ ਨਾਲ ਨਿੰਮਾ ਚਿੱਲਾ, ਉਹਨਾਂ ਵੱਲੋਂ ਵੱਡੇ ਮਾਣ ਸਨਮਾਨ ਹੈ, ਸਾਰਿਆਂ ਦਾ ਧੰਨਵਾਦ ਹੈ। ਕਾਲੇ ਬੱਲੋ ਮਾਜਰੇ ਦਾ, ਨੀਸ਼ੂ ਹੋਣਾ ਦਾ ਧੰਨਵਾਦ। ਬਾਰਾਂ ਤੇ ਤੇਰਾਂ ਦਾ ਸੱਦਾ ਦੇ ਰਹੇ ਹੈ, ਵੱਡਾ ਮੇਲਾ ਕਰਵਾਉਣਗੇ। ਆਓ ਸਾਹਮਣੇ ਖੇਡ ਮੈਦਾਨ ਅੰਦਰ Kabaddi final, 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 Spiderman, Spiderman of kabaddi Inderjit Kalsian ਵਾਲਾ ਦੋ ਲਾ ਗਿਆ ਡੇਢ ਲੱਖ ਮੇਰੇ ਵੀਰੋ।
ਆਓ ਸਾਹਮਣੇ ਬੱਲੇ ਬੱਲੇ ਹੋ ਗਈ।
ਇਧਰ ਇਸ ਨੌਜਵਾਨ ਲਈ ਜੱਸੀ ਨਾਲ ਹੈਰੀ ਸੰਧੂ, ਜੱਸੀ ਬੈਲਜੀਅਮ ਤੇ ਗੁਲਾਬ ਸਿੱਧੂ ਹੋਣਾ ਵੱਲੋਂ ਪੁੱਜਣਗੇ।
ਪ੍ਰਿੰਸ ਯੂ ਐਸ ਏ ਤੇ ਕਿੱਟੀ ਜਾਟ ਇੰਦਰਜੀਤ ਦੇ ਲਈ ਇੱਕ।
ਬੈਸਟ ਜਾਫੀ ਸੱਤ ਸੱਤ ਟੱਚ ਲੈ ਕੇ ਦੋ ਦੋ ਜੱਫੇ ਲਾਏ ਨੇ। ਜੋੜੀਆਂ ਜੱਗ ਥੋੜੀਆਂ, ਇੱਥੇ ਨਰੜ ਬਥੇਰੇ ਆ ਕਲਸੀਆਂ ਵਾਲਿਆ। ਮੁਬਾਰਕਬਾਦ ਆ ਭਰਾਵਾਂ ਨੂੰ। ਇੰਦਰਜੀਤ ਤੇ ਫਰਿਆਦ ਦੋਨੋਂ ਬੈਸਟ ਸਟਾਪਰ ਰਹੇ ਨੇ, ਦੋ ਦੋ ਜੱਫੇ ਲੱਗੇ ਨੇ।